ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਕੌਰ ਹੈ, ਮੇਰੀ Age 37 ਔਰ ਮੇਰੇ ਤਿੰਨ ਬੱਚੇ ਹੋਏ, ਤਿੰਨੋਂ ਬੱਚੇ Cesarean ਦੇ ਨਾਲ ਹੋਏ ਨੇ। ਤੇ ਉਸ ਤੋਂ ਬਾਅਦ ਮੇਰੇ ਬੈਕ ਦੇ ਵਿੱਚ Pain ਬਹੁਤ ਜ਼ਿਆਦਾ ਰਹਿਣ ਲੱਗ ਗਈ ਸੀਗੀ, ਤਾਂ ਉਹਦੇ ਕਰਕੇ ਮੈਂ ਨਾ ਕੱਪੜੇ ਧੋ ਸਕਦੀ, ਨਾ ਮੈਂ ਬਰਤਨ ਮਾਂਜ ਸਕਦੀ ਸੀ, ਝਾੜੂ ਪੋਚਾ ਤਾਂ ਬਿਲਕੁਲ ਵੀ ਨਹੀਂ ਮੇਰੇ ਤੋਂ ਹੁੰਦਾ ਸੀਗਾ। ਔਰ ਬੜੇ ਲੋਕਾਂ ਨੇ ਘਰੇਲੂ ਉਪਾਅ ਵੀ ਦੱਸੇ ਆ, ਕਈਆਂ ਨੇ ਡਾਕਟਰਸ ਦੱਸੇ ਆ, ਸਾਰੇ ਸੁਜੈਸਟ ਕੀਤੇ, ਸਾਰਿਆਂ ਨੂੰ ਟਰਾਈ ਵੀ ਕੀਤਾ, ਬਟ ਇੰਨਾ ਰਿਲੀਫ ਨਹੀਂ ਮੈਨੂੰ ਮਿਲਿਆ ਹੈਗਾ। ਫਿਰ ਮੈਨੂੰ ਕਿਸੇ ਨੇ ਡਾਕਟਰ ਸ਼ਾਰਦਾ ਦਾ ਕੰਟੈਕਟ ਦੱਸਿਆ ਤਾਂ ਮੈਂ ਉਹਨਾਂ ਨੂੰ ਜਾ ਕੇ ਮਿਲੀ ਹਾਂ ਤੇ ਮੈਂ ਉਹਨਾਂ ਦੇ ਕੋਲ 1 ਮੰਥ ਦੀ ਪਹਿਲਾਂ ਮੈਡੀਸਨ ਲਿੱਤੀ ਤਾਂ ਉਹਨਾਂ ਨਾਲ ਮੈਨੂੰ ਕਾਫੀ ਰਿਲੀਫ ਲੱਗਿਆ। ਤੇ ਫਿਰ ਉਹਨਾਂ ਨੇ ਮੈਨੂੰ 8 ਮਹੀਨਿਆਂ ਦਾ ਕੋਰਸ ਦੱਸਿਆ ਸੀਗਾ, ਜਿਹਦੇ ਅਕੋਰਡਿੰਗ ਉਹਨਾਂ ਨੇ ਕਿਹਾ ਸੀਗਾ ਕਿ ਵੀ ਤੁਸੀਂ ਮੈਡੀਸਨ ਲੈਣੀ ਹੈ, ਉਹਦੇ ਨਾਲ ਤੁਸੀਂ ਵਾਈ ਦੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਐਕਸਰਸਾਈਜ਼ ਵਗੈਰਾ ਦੱਸੀਆਂ ਸੀਗੀਆਂ, ਟਕੋਰ ਕਰਨੀ, ਜਿੱਦਾਂ ਫਿਟਕੜੀ ਵਗੈਰਾ ਦੇ ਨਾਲ, ਸਾਲਟ ਦੇ ਨਾਲ ਤੁਸੀਂ ਟਕੋਰ ਕਰਨੀ ਆਪਣੀ ਬਾਡੀ ਨੂੰ, ਤੇ ਐਕਸਰਸਾਈਜ਼ ਵਗੈਰਾ ਜੋ ਦੱਸੀਆਂ, ਪਰਹੇਜ਼ ਦੱਸੇ ਵਾਈ ਖਾਣੇ ਦੇ ਵਿੱਚ, ਤਾਂ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਫੋਲੋ ਕੀਤਾ ਵਾ ਤੇ ਉਹਦੇ ਅਕੋਰਡਿੰਗ ਮੈਨੂੰ ਹੁਣ ਕਾਫੀ ਰਿਲੀਫ ਆ। ਮੈਂ ਹਰ ਇੱਕ ਚੀਜ਼ ਕਰ ਸਕਦੀ ਹਾਂ ਜੋ ਮੈਂ ਉਸ ਟਾਈਮ 'ਤੇ ਨਹੀਂ ਕਰ ਸਕਦੀ ਸੀ। ਤੇ ਉਹਦੇ ਲਈ ਡਾਕਟਰ ਸ਼ਾਰਦਾ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਠੀਕ ਕਰਨ ਵਾਸਤੇ। ਤੇ ਮੈਂ ਇਹੀ ਸੁਜੈਸਟ ਕਰਾਂਗੀ ਕਿ ਮੈਂ ਜਿੱਦਾਂ ਠੀਕ ਹੋਈ ਹਾਂ, ਹੋਰ ਲੋਕ ਵੀ ਉਹਨਾਂ ਕੋਲ ਪਹੁੰਚਣ ਤੇ ਠੀਕ ਹੋਣ। ਸਤਿ ਸ਼੍ਰੀ ਅਕਾਲ।